ਤੁਹਾਨੂੰ ਦੋ ਨੀਲੇ ਘੋੜੇ ਦਿਖਾਉਣੇ ਆ ਤੇ ਖੜੇ ਕਿਹਦੇ ਕੋਲ ਆ? ਨਾਲ ਆਪਣੇ ਯਾਰ ਖੜਾ ਹੈਪੀ ਸ਼ਰਮਾ, ਤੁਸੀਂ ਪਛਾਣ ਹੀ ਲਿਆ ਹੋਣਾ ਕੈਮਰੇ ਦੇ ਵਿੱਚ। ਤੇ ਇਹ ਟਰੈਕਟਰ ਸ਼ਰਮਾ ਉਹ ਆ ਜਿਹੜਾ ਵੇਚਦਾ ਨਹੀਂ ਯਾਰ ਛੇਤੀ ਛੇਤੀ ਕੋਈ। ਤੇ ਇਹਨਾਂ ਦੇ ਵਿੱਚ ਕੀ ਕੀ ਆ ਗੱਲਬਾਤ, ਇਹ ਦੱਸ ਕਿੰਨਾ ਮਾਡਲ ਆ, ਕੀ ਕੁਛ ਆ?
ਬਾਈ 2001 ਮਾਡਲ ਆ, ਤਲਵੰਡੀ ਸਾਬੋ ਦਾ, PB 45 number ਆ।
ਠੀਕ ਹੈ।
ਇਹ ਟਰੈਕਟਰ ਜ਼ੋਰ ਚੂਰ ਤਾਂ ਮਾਰਦਾ ਬਹੁਤ ਜ਼ਿਆਦੇ, ਤੇ ਤੇਲ ਦਾ ਖਰਚਾ ਟਮਾਟਰੀ ਨਾਲੋਂ ਅੱਧਾ ਹੀ ਹੁੰਦਾ ਇਹਦਾ।
ਬਹੁਤ ਜ਼ਿਆਦੇ। ਠੀਕ ਹੈ, ਖਰਚਾ ਘੱਟ ਆ।
ਕਿਉਂ ਇਹ ਬਰੀਕ ਨਿਊਜ਼, ਪਤਲੀਆਂ ਨਿਊਜ਼ਲਾਂ ਵਾਲਾ ਟਰੈਕਟਰ ਹੁੰਦਾ।
ਠੀਕ ਹੈ।
ਠੀਕ ਹੈ, ਇਹ 16 ਵਾਲੇ ਟਾਇਰਾਂ ਵਾਲਾ ਜੀ, 16 ਵਾਲੇ ਟਾਇਰ ਆ।
ਇਹ ਮਾਡਲ ਹੀ ਇੱਕ ਆ ਮਿੱਤਰੋ, ਜਿਵੇਂ ਕਰੀਏ ਖੂਬੀਆਂ ਸਾਰੀਆਂ ਹੀ ਆ, ਪਾਵਰ ਸਟੀਅਰਿੰਗ ਆ ਇਹ, ਤੇ ਜਿਵੇਂ ਕਰੀਏ ਸਾਰੀਆਂ ਖੂਬੀਆਂ ਪੰਗਾ, 16 ਟਾਇਰ ਆ, ਮਗਰਾੜ ਮੂਰ ਸਾਰਾ ਕੁਝ ਹੀ ਪਿਆ।
ਸਾਰੀਆਂ ਜੀ, ਸਾਰੀਆਂ।
ਮੰਨ ਕੇ ਚੱਲ ਜਿਹੜੇ ਜ਼ਿਮੀਦਾਰ ਭਰਾ ਦਾ ਰੱਖਿਆ ਸੀ, ਰੀਝ ਨਾਲ ਰੱਖਿਆ ਟਰੈਕਟਰ ਪੂਰਾ।
ਪੂਰੇ ਸ਼ੌਂਕ ਨਾਲ ਤਿਆਰ ਕੀਤਾ ਜੀ ਇਹ। ਤੁਸੀਂ ਐਂ ਲਾਓ ਜੀ, ਇੱਕ ਪੰਪ ਤੇ ਵੀ ਇਹ ਪਾਵਰ ਹੋ ਜਾਂਦਾ ਹੁੰਦਾ, ਪਰ ਇਹ ਤੇ ਪੰਪ ਦੋ ਲਾਏ ਆ ਜੀ, ਇੱਕ ਸਪੈਸ਼ਲ ਪਾਵਰ ਸਟੀਅਰਿੰਗ ਵਾਸਤੇ, ਇੱਕ ਲਿਫਟ ਵਾਸਤੇ, ਕਿ ਨਹੀਂ?
ਠੀਕ ਹੈ। ਡਬਲ ਪੰਪ ਕਰਿਆ ਵਾ, ਡਬਲ ਪੰਪ ਕਰਿਆ ਵਾ। ਠੀਕ ਹੈ, ਸਹੀ ਗੱਲ ਆ।
16 ਵਾਲੇ ਟਾਇਰ ਪਾਏ ਹੋਏ ਆ ਜੀ, 16 ਵਾਲੇ ਟਾਇਰਾਂ ਵਾਲੇ ਮਗਰਿਆੜ ਆ ਜੀ, ਮੂਹਰਲੇ ਹੈਗੇ 9 11 ਵਾਲੇ, ਤੇ ਪੂਰੇ ਸ਼ੌਂਕ ਨਾਲ ਕਿਸੇ ਨੇ ਤਿਆਰ ਕੀਤਾ ਹੋਇਆ ਜੀ ਇਹ, ਕਿਤੇ ਮੇਰੇ ਭਰਾ ਨੇ।
ਠੀਕ ਹੈ। ਠੀਕ ਹੈ। 911 ਵਾਲੇ ਟਾਇਰ ਆ। ਠੀਕ ਹੈ। ਇਹ ਇੱਕ ਮਾਡਲ ਆ ਤੇ ਜਿਵੇਂ ਕਰੀਏ ਖੜਾਵਾ ਹੁਣ ਉਹ ਵੀ ਦਿਖਾਉਣਾ ਤੁਹਾਨੂੰ, ਉਹ 2000 ਮਾਡਲ ਆ।
ਉਹਨੂੰ ਇਹਨੂੰ ਕੋਲੇ ਖੜਾ ਕੇ ਉਹਦੇ ਕੰਨੀ ਝੱਕ ਨੂੰ ਜੀ ਨਹੀਂ ਕਰਦਾ।
ਸਹੀ ਗੱਲ ਆ, ਕੋਠੇ ਵਾਂਗੂ ਖੜਾ ਪੈਣਾ ਪੂਰਾ।
ਖੜਾ ਬਾਈ।
ਤੇ ਹੁਣ ਐ ਦੱਸ, ਪੰਜਾਬ ਨੰਬਰ ਆ, ਇੱਕ ਮਾਡਲ ਆ, 270 ਡਿਮਾਂਡ ਆ, ਕਿੰਨੇ ਦਾ ਦੇਂਗਾ?
ਇਹ 2.5 ਲੱਖ ਦਾ, ਮੌਕੇ ਤੇ ਮਾਨ ਸਨਮਾਨ ਹੋਰ ਹੋ ਜੂਗਾ।
2.5 ਲੱਖ ਰੁਪਏ ਦਾ ਟਰੈਕਟਰ ਮਿਲ ਜੂ। ਠੀਕ ਹੈ। ਤੇ ਹੁਣ ਇਹਦੇ ਬਾਰੇ ਦੱਸ ਕਿੰਨਾ ਮਾਡਲ ਆ?
ਇਹ 2000 ਮਾਡਲ ਆ, ਰਾਜਸਥਾਨ ਨੰਬਰ ਹੈ ਬਾਈ, ਦੋਨੇ ਟਰੈਕਟਰ ਰਾਜਸਥਾਨ ਵਾਲਿਆਂ ਦੇ ਆ ਜੀ।
ਠੀਕ ਹੈ। ਤੇ ਇੰਜਨ ਗੇਅਰ ਇਹਦਾ ਕਿਵੇਂ ਆ?
ਇੰਜਨ ਗੇਅਰ ਓਕੇ ਆ, ਸਾਰਾ ਓਰੀਜਨਲ ਆ ਬਾਈ, ਕਿਤੋਂ ਰੰਗ ਪੇਂਟ ਨਹੀਂ ਹੋਏ, ਦੋਨੇ ਨਹੀਂ ਹੋਏ ਕਿਤੋਂ ਰੰਗ ਪੇਂਟ ਇਹ।
ਠੀਕ ਹੈ। ਦੋਨੀ ਨੇ ਹੋਏ। 2000 ਮਾਡਲ ਆ, ਡਿਮਾਂਡ ਹੈਗੀ ਆ 2.25 ਲੱਖ ਰੁਪਈਆ, 2,25,000 ਰੁਪਈਆ।
ਹਾਂਜੀ ਹਾਂਜੀ, ਇਹ ਪੂਰੇ 2 ਲੱਖ ਦਾ,
ਤੇ ਇਹ ਕਿੰਨੇ ਦਾ ਬਣ ਜੂ? ਇਹ ਪੂਰੇ 2 ਲੱਖ ਰੁਪਈਏ ਦਾ ਟਰੈਕਟਰ ਬਣ ਜੂ। ਨੰਬਰ ਸ਼ਰਮਾ ਜੀ ਦਾ ਆਪਾਂ ਲਾਤਾ ਸਕਰੀਨ ਤੇ, ਮਾਨਤਾਨ ਮੌਕੇ ਤੇ ਹੋ ਜੂ।
ਮੌਕੇ ਤੇ ਮਾਨ ਸਨਮਾਨ ਹੋ ਜਾਊਗਾ। ਹਾਂਜੀ,
ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਅਗਲੇ ਦਾ ਪੂਰੀ ਚੰਗੇ ਪਏ ਆ।
ਪਿਛਲੇ ਬਾਈ ਹੈਗੇ ਤੈਨੂੰ 40 ਕੁ ਪੈਸੇ, 35 40।
ਠੀਕ ਹੈ। ਟਰੈਕਟਰ ਦੇ ਟਾਇਰ ਟੱਪਾ ਸਾਰਾ ਚੰਗਾ, ਇੰਜਨ ਹੈਗਾ ਰੁਪਈਏ ਦਾ ਰੁਪਈਆ, ਜਿਵੇਂ ਸ਼ਰਮਾ ਕਹਿੰਦਾ ਉਹਦਾ। ਨੰਬਰ ਹੈਗਾ 94788 45145। ਚੱਕ ਕੇ ਨੰਬਰ ਲਾ ਲਿਓ ਮਿੱਤਰੋ, ਸਕਰੀਨ ਦੇ ਉੱਤੇ ਲਾਤਾ। ਤੇ ਰੀਲ ਨੂੰ ਕਰ ਦਿਓ ਦੱਬ ਕੇ ਸ਼ੇਅਰ। ਬਹੁਤ ਬਹੁਤ ਧੰਨਵਾਦ ਸ਼ਰਮਾ ਜੀ।
ਬਹੁਤ ਬਹੁਤ ਮਿਹਰਬਾਨੀ।